ਬਾਣੀ 'ਚ ਵੀ ਦਰਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਆਪਾਂ ਇਹ ਤਿੰਨੇ ਚੀਜ਼ਾਂ ਦੂਸ਼ਿਤ ਕਰ ਚੁੱਕੇ ਹਾਂ। ਸੋ ਇੱਕ ਬੂਟਾ ਵੀ ਜੇ ਮੰਨ ਲਓ ਕਿ ਆਪਾਂ ਲਾਈਏ ਤੇ ਮੇਰੇ ਹਿਸਾਬ ਨਾਲ ਘੱਟੋ ਘੱਟ 10 ਬੰਦਿਆਂ ਨੂੰ ਆਕਸੀਜਨ ਦਿੰਦਾ ਵਾ।
ਕਰੀਬ ਕਿੰਨੇ ਬੂਟੇ ਜਿਹੜੇ ਨੇ ਲਗਾਏ ਜਾਣਗੇ ਇੱਥੇ ਤੁਹਾਡੇ ਜੀ?
ਆਪਾਂ ਜੀ 2000 ਬੂਟਾ ਲਿਆਂਦਾ ਵਾ, ਹੁਣ ਰੈਡੀਸਨ ਤੱਕ ਜਿੰਨੇ ਵੀ ਲੱਗਦੇ ਪੁਲ ਤੱਕ ਦੇਖਦੇ ਆ ਤੇ ਬਾਕੀ ਉੱਥੇ ਫਿਰ ਲੰਗਰਾਂ ਵਾਂਗੂ ਵਰਤਾਏ ਜਾਣਗੇ। ਵੇਖੋ ਜੀ, ਹੁਣ ਜੇ ਉਹ ਆਪਣਾ ਕਬੂਤਰ ਅੱਖਾਂ ਮੀਟ ਲੈਂਦਾ ਵਾ ਤੇ ਉਹਦਾ ਮਤਲਬ ਇਹ ਨਹੀਂ ਕਿ ਉਹਦੀ ਮੌਤ ਨਹੀਂ ਹੋਣੀ। ਤੇ ਇਹ ਆਪਾਂ ਨੂੰ ਸਾਰਿਆਂ ਨੂੰ ਸੁਚੇਤ ਹੋਣਾ ਪਊਗਾ। ਅੱਜ ਨਾ ਤੇ ਗਰਮੀ ਬਰਦਾਸ਼ਤ ਕੀਤੀ ਜਾਂਦੀ ਹੈ ਤੇ ਨਾ ਠੰਡ ਬਰਦਾਸ਼ਤ ਕੀਤੀ ਜਾਂਦੀ, ਕਿਉਂਕਿ ਆਪਾਂ ਸਾਰਾ ਗਲੋਬਲੀ ਸਿਸਟਮ ਆਪਣਾ ਖਰਾਬ ਕਰ ਚੁੱਕੇ ਹਾਂ। ਵੇਖੋ ਜੀ, ਇਹ ਤੇ ਜਦੋਂ ਨੌਜਵਾਨ ਬੰਦੇ ਕੋਈ ਕਿਸੇ ਵੀ ਕਿੱਤੇ 'ਚ ਲਾ ਲਓ, ਜਦੋਂ ਨੌਜਵਾਨ ਅੱਗੇ ਆਉਂਦੇ ਨਾ ਫੇਰ ਹੀ ਡਿਵੈਲਪਮੈਂਟ ਹੁੰਦੀ ਆ।
ਅੱਜ ਸ਼ਾਮ ਤੱਕ ਲੱਗ ਜਾਣਗੇ ਬੂਟੇ ਜੀ ਸਾਰੇ?
ਹਾਂਜੀ, ਆਪਾਂ 1 ਘੰਟੇ ਦੇ ਵਿੱਚ ਲਾ ਦੇਣੇ, ਜਿੰਨੀ ਫੌਜ ਹੈ ਤੇ ਮੇਰੇ ਹਿਸਾਬ ਨਾਲ ਹੋਰ ਵੱਧ ਤੋਂ ਵੱਧ 15-20 ਮਿੰਟਾਂ ਦੇ ਵਿੱਚ ਸਾਰੇ ਹੀ ਲੱਗ ਜਾਣੇ, ਕਿਉਂਕਿ ਟੋਏ ਮੈਂ ਪਹਿਲਾਂ ਹੀ ਨਰੇਗਾ ਵਾਲਿਆਂ ਨੂੰ ਕਹਿ ਕੇ ਪਟਾਏ ਸੀਗੇ ਤੇ ਮੈਨੂੰ ਸੀਗਾ ਕਿ ਜਦੋਂ ਗੁਰੂ ਮਹਾਰਾਜ ਦਾ ਬਰਸੀ ਹੋਊਗੀ ਤੇ ਉਦੋਂ ਆਪਾਂ, ਮੈਂ ਹਰ ਸਾਲ ਪਿਛਲੇ ਸਾਲ ਵੀ ਕੀਤਾ ਸੀਗਾ ਤੇ ਐਰਕੀ ਵੀ ਕਰ ਰਹੇ ਹਾਂ ਤੇ ਅਗਲੇ ਸਾਲ ਵੀ ਕਰਾਂਗੇ।
ਕੁਦਰਤ ਸੁਣੀਏ ਕੁਦਰਤ ਦਿਸੀਏ, ਕੁਦਰਤ ਭਉ ਸੁਖ ਸਾਰ, ਕੁਦਰਤ ਆਕਾਸ਼ੀ ਕੁਦਰਤ ਪਾਤਾਲੀ, ਕੁਦਰਤ ਜੀ ਜਹਾਨ।
ਅਸੀਂ ਅੱਜ ਦਲ ਪੰਥ ਨੂੰ ਇਹਨਾਂ ਨੇ ਸੱਦਾ ਦਿੱਤਾ ਸੀ ਸਾਨੂੰ। ਦਲ ਪੰਥ ਜਦੋਂ ਆ ਕੇ ਪਿੰਡ ਦਾ ਆਸਾ ਪਾਸਾ ਵੇਖਿਆ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਲੱਗਾ। ਜਿੱਦਾਂ ਇੱਕ ਬੂਟਾ ਆਪਾਂ ਲਾਉਂਦੇ ਨਾ ਇੱਕ ਸਿੱਖ, ਤੇ ਇੱਕ ਬੂਟਾ ਸਿੱਖੀ ਦਾ ਵੀ ਜ਼ਰੂਰ ਲਾਓ।
ਅੰਮ੍ਰਿਤਸਰ ਦੇ ਚੰਦਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨੌਜਵਾਨਾਂ ਵੱਲੋਂ ਇੱਕ ਪਹਿਲ ਕਰਮੀ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਵਿੱਚ ਜੋ ਏਅਰਪੋਰਟ ਦੇ ਅੰਦਰ ਜੋ ਇੱਕ ਸਥਾਨ ਹੈ ਉਸ ਨੂੰ ਲੈ ਕੇ ਜਿਹੜਾ ਹੈ ਬਾਬਾ ਜੀ ਦੀ ਬਰਸੀ ਜਿਹੜੀ ਹੈ ਉਹ ਮਨਾਈ ਜਾਂਦੀ ਰਹੀ ਹੈ ਤੇ ਨਾਲ ਹੀ ਜਿੱਥੇ ਨੌਜਵਾਨਾਂ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਰੁੱਖ ਲਗਾ ਕੇ ਵਾਤਾਵਰਨ ਜਿਹੜਾ ਹੈ ਸ਼ੁੱਧ ਕੀਤਾ ਜਾਵੇ। ਇਸ ਨੂੰ ਲੈ ਕੇ ਜਿਹੜਾ 2000 ਦੇ ਕਰੀਬ ਜਿਹੜੇ ਨੇ ਬੂਟੇ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਆਗੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਇਸ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਇਸ ਪਿੰਡ ਦੀ ਇੱਕ ਖਾਸੀਅਤ ਹੈ ਕਿ ਕਦੀ ਵੀ ਇਹਨਾਂ ਵੱਲੋਂ ਗ੍ਰਾਂਟ ਨਾ ਲੈ ਕੇ ਜਿਹੜਾ ਹੈ ਉਹ ਇਸ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਕੀਤਾ ਜਾਂਦਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਨੌਜਵਾਨ ਆਗੂ ਜੋ ਯੁਗਰਾਜ ਸਿੰਘ ਹੈ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਖੁਦ ਨਿਹੰਗ ਸਿੰਘ ਜਥੇਬੰਦੀਆਂ ਦੇ ਨੌਜਵਾਨਾਂ ਨਾਲ ਮਿਲ ਕੇ ਜਿਹੜਾ ਹੈ ਇਹ ਬੂਟੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। 2000 ਦੇ ਕਰੀਬ ਜਿਹੜੇ ਬੂਟੇ ਨੇ ਉਹ ਲਗਾਏ ਜਾਣਗੇ। ਹਾਲਾਂਕਿ ਜੇਕਰ ਟਰੈਕਟਰ ਦੀ ਗੱਲ ਕੀਤੀ ਜਾਵੇ, ਤੁਸੀਂ ਟਰੈਕਟਰ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ ਬੂਟਿਆਂ ਨਾਲ ਜਿਹੜਾ ਹੈ ਭਰਿਆ ਹੋਇਆ ਔਰ ਪਿੰਡ ਦੇ ਆਲੇ ਦੁਆਲੇ ਜਿਹੜਾ ਹੈ ਇਹ 2000 ਦੇ ਕਰੀਬ ਜਿਹੜਾ ਹੈ ਬੂਟੇ ਜਿਹੜੇ ਨੇ ਉਹ ਲਗਾਏ ਜਾਣਗੇ ਤਾਂ ਜੋ ਕਿ ਵਾਤਾਵਰਨ ਜਿਹੜਾ ਹੈ ਸ਼ੁੱਧ ਕੀਤਾ ਜਾ ਸਕੇ। ਹਾਲਾਂਕਿ ਬਾਬਾ ਜੀ ਦੀ ਬਰਸੀ ਨੂੰ ਲੈ ਕੇ ਹਮੇਸ਼ਾ ਹੀ ਇਸ ਪਿੰਡ ਦੇ ਵਿੱਚ ਜਿਹੜੇ ਨੇ ਲੋਕ ਜਿਹੜੇ ਨੇ ਵੱਧ ਚੜ੍ਹ ਕੇ ਪਹੁੰਚਦੇ ਨੇ ਅਤੇ ਏਅਰਪੋਰਟ ਦੇ ਅੰਦਰ ਜਿੱਥੇ ਸਥਾਨ ਹੈ ਬਾਬਾ ਜੀ ਦਾ, ਉੱਥੇ ਜਾ ਕੇ ਸਜਦਾ ਕਰਦੇ ਹੋਏ ਨਜ਼ਰ ਆਉਂਦੇ ਨੇ। ਉੱਥੇ ਹੀ ਇੱਕ ਪਹਿਲ ਕਰਮੀ ਜਿਹੜੀ ਹੈ ਜ਼ਰੂਰ ਕੀਤੀ ਗਈ ਹੈ। ਜਦੋਂ ਕੋਵਿਡ-19 ਦਾ ਦੌਰ ਆਇਆ ਸੀ, ਉਸ ਵੇਲੇ ਵੀ ਅਸੀਂ ਲੋਕ ਸਾਰੇ ਚਾਹੁੰਦੇ ਸਾਂ ਕਿ ਜਿਹੜੇ ਆਕਸੀਜਨ ਹੈ ਉਹ ਪ੍ਰਾਪਤ ਕੀਤੀ ਜਾ ਸਕੇ ਅਤੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਹਮੇਸ਼ਾ ਹੀ ਕਿਹਾ ਜਾਂਦਾ ਰਿਹਾ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਹੈ ਇਹ ਅਲੱਗ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਤਾਂ ਜੋ ਕਿ ਇੱਕ ਵੱਖਰਾ ਐਗਜ਼ਾਮਪਲ ਜਿਹੜਾ ਹੈ ਉਹ ਸੈੱਟ ਕੀਤਾ ਜਾ ਸਕੇ, ਤਾਂ ਜੋ ਕਿ ਵਾਤਾਵਰਨ ਨੂੰ ਸ਼ੁੱਧ ਜਿਹੜਾ ਹੈ ਉਹ ਕੀਤਾ ਜਾ ਸਕੇ। ਔਰ ਅਲੱਗ-ਅਲੱਗ ਬੂਟੇ ਜਿਹੜੇ ਨੇ ਉਹ ਇੱਥੇ ਲਗਾਏ ਜਾ ਰਹੇ, ਚਾਹੇ ਉਹ ਅੰਬ ਦੇ ਬੂਟੇ ਨੇ, ਚਾਹੇ ਉਹ ਦੂਸਰੇ ਬੂਟੇ ਜਿਹੜੇ ਆਕਸੀਜਨ ਦਿੰਦੇ ਨੇ, ਉਸ ਬੂਟਿਆਂ ਨੂੰ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਤਾਂ ਜੋ ਕਿ ਇਸ ਦੌਰਾਨ ਜਿਹੜਾ ਹੈ ਕਿਸੇ ਜੇਕਰ ਜੀਵਨ ਜਿਹੜਾ ਹੈ ਆਕਸੀਜਨ ਤੋਂ ਬਗੈਰ ਜਿਹੜਾ ਹੈ ਉਹ ਨਹੀਂ ਆ। ਸਾਡਾ ਜੁਗਰਾਜ ਵੀਰ ਜੀ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਲੋਕ ਜਿਹੜੇ ਨੇ ਵੱਡੇ ਵੱਡੇ ਲੰਗਰ ਵੀ ਲਗਾ ਰਹੇ ਨੇ, ਲੇਕਿਨ ਤੁਸੀਂ ਇਹ ਬੂਟੇ ਦਾ ਇੱਕ ਲੰਗਰ ਸ਼ੁਰੂ ਕੀਤਾ ਔਰ ਖਾਸ ਤੌਰ ਤੇ ਇਹ ਸ਼ੁਰੂਆਤ ਕੀਤੀ ਗਈ ਕਿ 2000 ਦੇ ਕਰੀਬ ਜਿਹੜੇ ਬੂਟੇ ਲਗਾਏ ਜਾਣ, ਕਿਸ ਤਰ੍ਹਾਂ ਦਿਮਾਗ 'ਚ ਆਇਆ ਤੁਹਾਡੇ?
ਵੇਖੋ ਜੀ, ਹੁਣ ਇਸ ਵਕਤ ਸਮੇਂ ਦੀ ਜਿਹੜੀ ਮੰਗ ਆ, ਪਵਨ ਗੁਰੂ ਆਪਣੇ ਬਾਣੀ 'ਚ ਵੀ ਦਰਜ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਆਪਾਂ ਇਹ ਤਿੰਨੇ ਚੀਜ਼ਾਂ ਦੂਸ਼ਿਤ ਕਰ ਚੁੱਕੇ ਹਾਂ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਕੋਈ ਵੀ ਮੇਲਾ ਚਲੋ ਜਿੱਥੇ ਗੁਰੂ ਮਹਾਰਾਜ ਦੇ ਇੰਨੇ ਲੰਗਰ ਲੱਗਦੇ, ਇੱਕ ਆਪਣੇ ਇਨਵਾਇਰਮੈਂਟ ਈਕੋਸਿਸਟਮ ਨੂੰ ਚਲਾਉਣ ਵਾਸਤੇ ਵੀ ਇੱਕ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਸੋ ਇੱਕ ਬੂਟਾ ਵੀ ਜੇ ਮੰਨ ਲਓ ਕਿ ਆਪਾਂ ਲਾਈਏ ਤੇ ਮੇਰੇ ਹਿਸਾਬ ਨਾਲ ਘੱਟੋ ਘੱਟ 10 ਬੰਦਿਆਂ ਨੂੰ ਆਕਸੀਜਨ ਦਿੰਦਾ ਵਾ। ਸੋ ਇਸ ਕਰਕੇ ਵੱਧ ਚੜ੍ਹ ਕੇ ਇਸ ਮੁਹਿੰਮ ਨਾਲ ਵੀ ਜੁੜਨਾ ਚਾਹੀਦਾ ਤੇ ਇਹ ਪਲਾਂਟ ਵੱਧ ਤੋਂ ਵੱਧ ਲਾਏ ਜਾਣ। ਮੈਂ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਅਪੀਲ ਕਰਦਾ, ਨੌਜਵਾਨਾਂ ਨੂੰ, ਕਿ ਜੇ ਕਿਸੇ ਨੂੰ ਲੋੜ ਵੀ ਹੈ ਤੇ ਅਸੀਂ ਉਹਦੀ ਲੋੜ ਵੀ ਪੂਰੀ ਕਰਾਂਗੇ।
ਅੱਜ ਕਰੀਬ ਕਿੰਨੇ ਬੂਟੇ ਜਿਹੜੇ ਨੇ ਲਗਾਏ ਜਾਣਗੇ ਇੱਥੇ ਤੁਹਾਡੇ ਜੀ?
ਆਪਾਂ ਜੀ 2000 ਬੂਟਾ ਲਿਆਂਦਾ ਵਾ, ਹੁਣ ਰੈਡੀਸਨ ਤੱਕ ਜਿੰਨੇ ਵੀ ਲੱਗਦੇ ਪੁਲ ਤੱਕ ਦੇਖਦੇ ਆ ਤੇ ਬਾਕੀ ਉੱਥੇ ਫਿਰ ਲੰਗਰਾਂ ਵਾਂਗੂ ਵਰਤਾਏ ਜਾਣਗੇ ਕਿ ਜਿਹੜਾ ਵੀ ਬੰਦਾ ਆਪਣੇ ਘਰ ਜਾ ਕੇ ਸ਼ਬਦ ਲਵੇ ਕਿ ਹਾਂ ਮੈਂ ਘਰ ਜਾ ਕੇ ਲਾਊਂਗਾ ਵੀ ਤੇ ਬਿਲਕੁਲ ਸਾਂਭ ਸੰਭਾਲ ਕਰੂਗਾ।
ਇਹਦੀ ਸਾਂਭ ਸੰਭਾਲ ਵੀ ਕਰੂੰਗਾ। ਲੇਕਿਨ ਜਦੋਂ ਕੋਵਿਡ-19 ਆਇਆ ਸੀ, ਉਸ ਵੇਲੇ ਸਾਨੂੰ ਬੜੀ ਯਾਦ ਆ ਰਹੀ ਸੀ ਕਿ ਬੂਟੇ ਲੱਗਣੇ ਚਾਹੀਦੇ, ਆਕਸੀਜਨ ਹੋਣੀ ਚਾਹੀਦੀ। ਕੀ ਲੱਗਦਾ ਕਿ ਹੁਣ ਵੀ ਕੇਸਿਸ ਵਧੇ ਨੇ? ਕੀ ਲੱਗਦਾ ਕਿ ਹੁਣ ਵੀ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਹੈ ਹੁਣ ਤੱਕ ਵੀ?
ਵੇਖੋ ਜੀ, ਹੁਣ ਜੇ ਉਹ ਆਪਣਾ ਕਬੂਤਰ ਅੱਖਾਂ ਮੀਟ ਲੈਂਦਾ ਵਾ ਤੇ ਉਹਦਾ ਮਤਲਬ ਇਹ ਨਹੀਂ ਕਿ ਉਹਦੀ ਮੌਤ ਨਹੀਂ ਹੋਣੀ, ਤੇ ਇਹ ਆਪਾਂ ਨੂੰ ਸਾਰਿਆਂ ਨੂੰ ਸੁਚੇਤ ਹੋਣਾ ਪਊਗਾ। ਅੱਜ ਨਾ ਤੇ ਗਰਮੀ ਬਰਦਾਸ਼ਤ ਕੀਤੀ ਜਾਂਦੀ ਹੈ ਤੇ ਨਾ ਠੰਡ ਬਰਦਾਸ਼ਤ ਕੀਤੀ ਜਾਂਦੀ, ਕਿਉਂਕਿ ਆਪਾਂ ਸਾਰਾ ਗਲੋਬਲੀ ਸਿਸਟਮ ਆਪਣਾ ਖਰਾਬ ਕਰ ਚੁੱਕੇ ਹਾਂ। ਸੋ ਇਸ ਕਰਕੇ ਈਕੋਸਿਸਟਮ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਆਕਸੀਜਨ ਦੀ ਕਮੀ ਨੂੰ ਮੱਦੇ ਰੱਖਦੇ ਹੋਏ ਇਹ ਵੱਧ ਤੋਂ ਵੱਧ ਪਲਾਂਟਸ ਦੇ ਜਿਹੜੇ ਉਪਰਾਲੇ ਕਰਦੇ ਰਹਿਣੇ ਚਾਹੀਦੇ, ਹਰ ਸੰਸਥਾ ਵੱਲੋਂ ਕੀਤਾ ਜਾਣਾ ਚਾਹੀਦਾ। ਕਿਤੇ ਵੀ ਲੰਗਰ ਲੱਗਦਾ, ਇੱਕ ਬੂਟਿਆਂ ਦਾ ਲੰਗਰ ਵੀ ਜ਼ਰੂਰ ਲੱਗਣਾ ਚਾਹੀਦਾ, ਤਾਂ ਕਿ ਆਪਾਂ ਆਪਣੇ ਧਰਤੀ ਨੂੰ ਬਚਾ ਸਕੀਏ, ਆਪਣੇ ਪਾਣੀ ਨੂੰ ਬਚਾ ਸਕੀਏ ਤੇ ਆਪਣੀ ਹਵਾ ਨੂੰ ਬਚਾ ਸਕੀਏ।
ਤੁਹਾਡੇ ਪਿੰਡ ਦੀ ਇੱਕ ਖਾਸੀਅਤ ਹੈ, ਕਦੀ ਵੀ ਗ੍ਰਾਂਟ ਨਹੀਂ ਲਿੱਤੀ ਗਈ ਔਰ ਇੱਕ ਨੰਬਰ ਤੇ ਪਿੰਡ ਹਮੇਸ਼ਾ ਆਉਂਦਾ ਰਿਹਾ। ਕੀ ਕਹਿਣਾ ਚਾਹੋਗੇ, ਹੁਣ ਦੁਬਾਰਾ ਤੋਂ ਇੱਕ ਨੰਬਰ ਤੇ ਪਿੰਡ ਫਿਰ ਆਉਂਦਾ ਨਜ਼ਰ ਆਏਗਾ ਗ੍ਰੀਨਰੀ ਦੇ ਮਾਮਲੇ 'ਚ?
ਬਿਲਕੁਲ ਜੀ, ਗ੍ਰੀਨਰੀ ਦੇ ਵਿੱਚ ਥੋੜ੍ਹੇ ਚਿਰ ਤੱਕ ਆਪਾਂ ਗ੍ਰੀਨ ਬੈਲਟ ਨੂੰ ਬਣਾ ਦੇਣਾ ਬਿਲਕੁਲ, ਇੱਥੇ ਲੋਕ ਸੈਰ ਕਰਿਆ ਕਰਨਗੇ। ਤੇ ਦੂਜੀ ਗੱਲ ਇਹ ਹੈ ਕਿ ਸਾਡੀ ਪੰਚਾਇਤ ਸੈਲਫ ਡਿਪੈਂਡੈਂਟ ਆ, ਪੈਸੇ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈਗੀ ਤੇ ਆਪਾਂ ਵੱਧ ਚੜ੍ਹ ਕੇ ਜੋ ਵੀ ਪਿੰਡ ਦੇ ਕੰਮ ਕਰਨ ਵਾਲੇ ਆ, ਚਾਹੇ ਆਪਣਾ ਗੁਰਦੁਆਰਾ ਸਾਹਿਬ ਦੇ ਲਾ ਲਓ, ਚਾਹੇ ਮੰਦਰਾਂ ਦੇ ਲਾ ਲਓ, ਮਸਜਿਦਾਂ ਦੇ ਲਾ ਲਓ, ਕਿਸੇ ਵੀ ਧਾਰਮਿਕ ਸਥਾਨ 'ਤੇ ਉਹ ਉੱਥੇ ਵੱਧ ਤੋਂ ਵੱਧ ਆਪਾਂ ਪੰਚਾਇਤ ਸਾਥ ਵੀ ਦਊਗੀ ਤੇ ਉੱਥੇ ਆਪਣੀ ਇਨਵੈਸਟਮੈਂਟ ਵੀ ਕਰੂਗੀ।
ਤੁਹਾਡਾ ਕੋਈ ਗੋਲ ਹੈਗਾ ਆ ਆਪਣੇ ਪਿੰਡ ਵਾਸਤੇ, ਅਸੀਂ ਆਹ ਚੀਜ਼ ਕਰਨਾ ਚਾਹੁੰਦੇ ਹਾਂ ਔਰ ਬਹੁਤ ਜਲਦੀ ਜਿਹੜੀ ਆ ਉਹ ਹੋ ਜਾਏਗੀ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਮੈਂ ਇੱਕ ਤੇ ਆਪਣਾ ਟੈਂਕੀ ਤੇ ਸੋਲਰ ਪੈਨਲ ਦਾ ਸੀਗਾ ਮੈਨੂੰ ਕਿ ਬਿਜਲੀ ਆਮ ਗਰੀਬ ਬੰਦੇ ਜਿਹੜਾ ਬਿੱਲ ਵੀ ਨਹੀਂ ਦੇ ਪਾਉਂਦੇ ਕਈ ਵਾਰ, ਤੇ ਆਪਾਂ ਹੁਣ ਸੋਲਰ ਸਿਸਟਮ ਉਹਦਾ ਪਾਸ ਕਰਵਾ ਲਿਆ, ਸੋਲਰ ਪੈਨਲ ਆ ਗਏ ਨੇ ਤੇ ਜਲਦੀ ਇੰਸਟਾਲ ਕਰ ਦਿੱਤਾ ਜਾਊਗਾ ਪਿੰਡ ਦੇ ਵਿੱਚ। ਉਹਦੇ ਨਾਲ ਸਾਡੀ ਇੱਕ ਤੇ ਜਿੰਮ ਫ੍ਰੀ ਹੋ ਜਾਊਗਾ, ਇੱਕ ਲਾਈਟਾਂ ਫ੍ਰੀ ਹੋ ਜਾਣਗੀਆਂ ਤੇ ਇੱਕ ਸਾਡਾ ਟੈਂਕੀ ਦਾ ਜਿਹੜਾ ਬਿੱਲ ਆ ਉਹ ਆਉਣਾ ਬੰਦ ਹੋ ਜਾਊਗਾ।
ਗਰੀਬ ਲੋਕਾਂ ਲਈ ਮਤਲਬ ਕਿ ਰਾਹਤ ਹੋ ਜਾਏਗੀ ਜੇਕਰ ਇੱਥੇ ਸੋਲਰ ਪੈਨਲ ਲੱਗ ਜਾਏਗਾ।
ਬਿਲਕੁਲ ਜੀ। ਤੇ ਇੱਕ ਮੈਂ ਵਾਅਦਾ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਮੈਂ ਪੈਲਸ ਬਣਾਉਣਾ, ਮੇਰੀ ਉਹਦੀ ਵੀ ਡਿਮਾਂਡ ਆਪਾਂ ਪਾ ਕੇ ਭੇਜੀ ਹੈ। ਪ੍ਰਮਾਤਮਾ ਸਮੱਤ ਬਖਸ਼ੇ, ਕਿਰਪਾ ਕਰੇ, ਆਪਾਂ ਜਲਦੀ ਇੱਕ ਕਮਿਊਨਿਟੀ ਹਾਲ ਬਣਾਵਾਂਗੇ ਤਾਂ ਕਿ ਜੇ ਅਸੀਂ ਆਪਣੇ ਬੱਚਿਆਂ ਦੇ ਵਧੀਆ ਪੈਲਸਾਂ 'ਚ ਵਿਆਹ ਕਰਨਾ ਤੇ ਗਰੀਬ ਬੰਦੇ ਵੀ ਵਧੀਆ ਪੈਲਸਾਂ 'ਚ ਜਾਂ ਵਧੀਆ ਹੋਟਲ ਲੱਗੇ ਉਹਨਾਂ ਨੂੰ ਕਿ ਇੱਥੇ ਆ ਸਾਡੇ ਬੱਚਿਆਂ ਦਾ ਵਿਆਹ ਹੋ ਰਿਹਾ ਵਾ।
ਯੁਵਰਾਜ ਜੀ, ਕਹਿਣ ਦਾ ਮਤਲਬ ਕਿ ਤੁਹਾਡਾ ਪਹਿਲਾ ਪਿੰਡ ਹੋਏਗਾ ਜਿਹੜਾ ਬੱਤੀ ਵੀ ਫ੍ਰੀ ਦੇਗਾ ਆਪਣੇ ਪਿੰਡ ਦੇ ਲੋਕਾਂ ਨੂੰ। ਕਿਸ ਤਰ੍ਹਾਂ ਦਾ ਫਿਰ ਮਾਣ ਮਹਿਸੂਸ ਹੋਏਗਾ, ਕਿਉਂਕਿ ਜੇਕਰ ਇਹ ਜਿਹੜਾ ਤੁਹਾਡਾ ਸੁਪਨਾ ਪੂਰਾ ਹੁੰਦਾ ਤਾਂ?
ਵੇਖੋ ਜੀ, ਇਹ ਤੇ ਜਦੋਂ ਨੌਜਵਾਨ ਬੰਦੇ ਕੋਈ ਕਿਸੇ ਵੀ ਕਿੱਤੇ 'ਚ ਲਾ ਲਓ, ਜਦੋਂ ਨੌਜਵਾਨ ਅੱਗੇ ਆਉਂਦੇ ਨਾ ਫੇਰ ਹੀ ਡਿਵੈਲਪਮੈਂਟ ਹੁੰਦੀ ਆ। ਤੇ ਜਿਹੜੇ ਬਜ਼ੁਰਗ ਹੁੰਦੇ ਉਹ ਸਿਸਟਮ ਦੇ ਨਾਲ ਲੜ ਲੜ ਕੇ ਥੱਕ ਗਏ ਹੁੰਦੇ ਆ, ਬਟ ਜਿਹੜੇ ਨੌਜਵਾਨ ਹੁੰਦੇ ਆ ਉਹ ਸਿਸਟਮ ਦੇ ਨਾਲ ਲੜਨਾ ਵੀ ਜਾਣਦੇ ਆ ਤੇ ਕੰਮ ਕਰਨਾ ਵੀ ਜਾਣਦੇ ਆ।
ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਦੇ ਗੁਰੂ ਦੀਆਂ ਲਾਡਲੀਆਂ ਫੌਜਾਂ ਮਗਰ ਖਲੋਤੀਆਂ ਹੋਣ ਤਾਂ?
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਮੈਂ ਇਹਨਾਂ ਨੂੰ ਪਰਸੋਂ ਹੀ ਕਿਹਾ ਸੀਗਾ ਕਿ ਆਪਾਂ ਬੂਟੇ ਲਗਾਉਣੇ ਆ ਤੇ ਆਪਣੀ ਸੰਸਥਾ ਵੱਲੋਂ ਦਸ਼ਮੇਸ਼ ਖਾਲਸਾ ਅਕਾਲ
ਦਸ਼ਮੇਸ਼ ਧਰਨਾ।
ਦਸ਼ਮੇਸ਼ ਧਰਨਾ ਤਾਂ
ਦਸ਼ਮੇਸ਼ ਧਰਨਾ ਦਲ, ਉਹ ਇਹਨਾਂ ਦੀ ਸੰਸਥਾ ਵਾ ਤੇ ਇਹ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ ਵਾ ਸਾਡੀ ਇਸ ਮੁਹਿੰਮ 'ਚ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਸਾਡੇ ਨਾਲ ਲੱਗ ਕੇ ਤੇ ਪੁਲ ਤੱਕ ਸਾਡੇ ਨਾਲ ਬੂਟੇ ਲਗਵਾ ਰਹੇ ਨੇ।
ਅੱਜ ਸ਼ਾਮ ਤੱਕ ਲੱਗ ਜਾਣਗੇ ਬੂਟੇ ਜੀ ਸਾਰੇ?
ਹਾਂਜੀ, ਆਪਾਂ 1 ਘੰਟੇ ਦੇ ਵਿੱਚ ਲਾ ਦੇਣੇ, ਜਿੰਨੀ ਫੌਜ ਹੈ ਤੇ ਮੇਰੇ ਹਿਸਾਬ ਨਾਲ ਹੋਰ ਵੱਧ ਤੋਂ ਵੱਧ 15-20 ਮਿੰਟਾਂ ਦੇ ਵਿੱਚ ਸਾਰੇ ਹੀ ਲੱਗ ਜਾਣੇ, ਕਿਉਂਕਿ ਟੋਏ ਮੈਂ ਪਹਿਲਾਂ ਹੀ ਨਰੇਗਾ ਵਾਲਿਆਂ ਨੂੰ ਕਹਿ ਕੇ ਪਟਾਏ ਸੀਗੇ ਤੇ ਮੈਨੂੰ ਸੀਗਾ ਕਿ ਜਦੋਂ ਗੁਰੂ ਮਹਾਰਾਜ ਦਾ ਬਰਸੀ ਹੋਊਗੀ ਤੇ ਉਦੋਂ ਆਪਾਂ, ਮੈਂ ਹਰ ਸਾਲ ਪਿਛਲੇ ਸਾਲ ਵੀ ਕੀਤਾ ਸੀਗਾ ਤੇ ਐਰਕੀ ਵੀ ਕਰ ਰਹੇ ਹਾਂ ਤੇ ਅਗਲੇ ਸਾਲ ਵੀ ਕਰਾਂਗੇ। ਜੇ ਮੰਨ ਲਓ 100 ਬੂਟਾ ਲਾਉਂਦੇ, 10 ਵੀ ਤੁਰ ਪੈਂਦੇ ਨਾ, ਤਾਂ ਸਮਝੋ ਬੜੀ ਤਗੜੀ ਉਪਲਬਧੀ ਆ ਸਾਡੇ ਵਾਸਤੇ।
ਬਿਲਕੁਲ ਬਿਲਕੁਲ। ਸਿੰਘ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਸਾਰਾ ਕੁਝ ਹੀ ਖਰਾਬ ਕਰਤਾ, ਹੁਣ ਸੰਭਾਲਣ ਦੀ ਕੋਸ਼ਿਸ਼ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੋਈ ਕਿ ਬਾਬਾ ਜੀ ਬਾਬਾ ਜਵੰਤ ਸਿੰਘ ਜੀ ਮਹਾਂਪੁਰਖਾਂ ਦੇ ਸਾਲਾਨਾ ਸਾਲ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਭਾਈ ਸਾਹਿਬ ਭਾਈ ਜੁਗਰਾਜ ਸਿੰਘ ਹੋਣਾ ਸਰਪੰਚ ਸਾਹਿਬ ਨੇ ਵੱਡਾ ਉਪਰਾਲਾ ਕੀਤਾ।
ਜੀ
ਕੁਦਰਤ ਸੁਣੀਏ ਕੁਦਰਤ ਦਿਸੀਏ, ਕੁਦਰਤ ਸੁਣੀਏ ਕੁਦਰਤ ਦਿਸੀਏ, ਕੁਦਰਤ ਭਉ ਸੁਖਸਾਰ, ਕੁਦਰਤ ਆਕਾਸ਼ੀ ਕੁਦਰਤ ਪਾਤਾਲੀ ਕੁਦਰਤ ਜੀ ਜਹਾਨ।
ਜੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਦਰਤ ਇੱਕ ਐਸੀ ਨਿਆਮਤ ਆ ਜਿਹੜੀ ਪ੍ਰਮਾਤਮਾ ਨੇ ਦਿੱਤੀ ਹੈ।
ਹੂੰ
ਸਾਨੂੰ ਬੂਟਿਆਂ ਤੋਂ ਆਕਸੀਜਨ ਮਿਲਦੀ ਹੈ। ਇਸੇ ਤਰ੍ਹਾਂ ਜੀਵ ਜੰਤੂ ਜਿਹੜੇ ਨੇ ਮਾੜੀਆਂ ਚੰਗੀਆਂ, ਜਿਵੇਂ ਮੱਛੀ ਸਰੋਵਰ ਨੂੰ ਸਾਫ਼ ਕਰਦੀ ਹੈ, ਪਾਣੀ ਨੂੰ ਸਾਫ਼ ਕਰਦੀ ਹੈ, ਇਸੇ ਤਰ੍ਹਾਂ ਕਈ ਤਰ੍ਹਾਂ ਦੇ ਜੀਵ ਜੰਤੂ ਨੇ ਜਿਹੜੇ ਪਾਣੀ ਨੂੰ ਸਾਫ਼ ਰੱਖਦੇ ਨੇ। ਇਸ ਕਰਕੇ ਬੜਾ ਵੱਡਾ ਉਪਰਾਲਾ ਹੈ ਕਿ ਭਾਈ ਸਾਹਿਬ ਉਹਨਾਂ ਦਾ ਕਿ ਜਿਹੜੇ ਬੂਟੇ ਲਗਾ ਰਹੇ ਨੇ, ਬੜੀ ਵੱਡੀ ਕਿਰਪਾ ਆਈ ਹੈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ। ਤੇ ਸਾਰੀ ਫੌਜ, ਨਿਹੰਗ ਸਿੰਘ ਫੌਜ, ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਦਸ਼ਮੇਸ਼ ਤਰਨਾ ਦਲ ਫੌਜ, ਇਹਨਾਂ ਦੀ ਬਹੁਤ ਵੱਡੀ ਜਿਹੜੀ ਉਪਲਬਧੀ ਆ ਕਿ ਐਡਾ ਵੱਡਾ ਉਪਰਾਲਾ ਕਰਨਾ ਜਿਹੜਾ ਨਾ ਉਹ ਬਹੁਤ ਕਠਿਨ ਆ, ਪਰ ਇਹਨਾਂ ਨੇ ਫਿਰ ਵੀ ਬੜਾ ਆਪਣਾ ਬਹੁਤ ਸੂਝ-ਬੂਝ ਦੇ ਨਾਲ ਜਿਹੜੇ ਕੰਮ ਕਰ ਰਹੇ ਨੇ ਬੜੇ ਵਧੀਆ।
ਹੂੰ ਹੂੰ
ਪਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਿਆਲਤਾ ਕਰਨ, ਇਹਨਾਂ ਨੂੰ ਹੋਰ ਤਰੱਕੀ, ਦਿਨ ਦੁੱਗਣੀ ਰਾਤ ਚੁਗਣੀ ਵਾਲੀ ਤਰੱਕੀ ਬਖਸ਼ਿਸ਼ ਕਰਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਹਰ ਪ੍ਰਕਾਰ ਮਹਾਰਾਜ ਇਹਨਾਂ ਦੀ ਸਹਾਇਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਨੌਜਵਾਨ ਵੀ ਹੋ ਤੁਸੀਂ, ਅਕਸਰ ਹੀ ਬਹੁਤ ਸਾਰੀਆਂ ਵੀਡੀਓ ਵੀ ਆਉਂਦੀਆਂ ਨੇ ਨਿਹੰਗ ਸਿੰਘਾਂ ਦੀਆਂ, ਲੇਕਿਨ ਇਹ ਰੂਪ ਅਲੱਗ ਆ, ਕਿਸ ਤਰ੍ਹਾਂ ਦੇਖਦੇ ਹੋ ਸਭ ਤੋਂ ਪਹਿਲਾਂ ਜੀ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਨਗਰ ਪੰਚਾਇਤ ਦੇ ਵਿੱਚ ਆਪਣੇ ਦਰਸ਼ਨ ਦਿੱਤੇ ਆ। ਉਸ ਤੋਂ ਬਾਅਦ ਦੇ ਵਿੱਚ ਆਪਣੇ ਸਰਪੰਚ ਸਾਹਿਬ ਭਰਾ ਆਪਣੇ ਵੱਡੇ ਜੁਗਰਾਜ ਸਿੰਘ ਜੀ, ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਵਾ। ਇਹਨਾਂ ਨੇ ਬੜੀ ਤਨਦੇਹੀ ਨਾਲ ਬੜੀ ਮਿਹਨਤ ਕਰਕੇ ਆਪਣੇ ਪਿੰਡ ਦਾ ਵਿਕਾਸ ਕੀਤਾ ਤੇ ਅੱਗੇ ਤੋਂ ਵੀ ਕਰਨਗੇ। ਅਸੀਂ ਅੱਜ ਦਲ ਪੰਥ ਨੂੰ ਇਹਨਾਂ ਨੇ ਸੱਦਾ ਦਿੱਤਾ ਸੀ ਸਾਨੂੰ ਦਲ ਪੰਥ ਜਦੋਂ ਆ ਕੇ ਪਿੰਡ ਦਾ ਆਸਾ ਪਾਸਾ ਵੇਖਿਆ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਲੱਗਾ, ਜੋ ਕਿ ਇਹਨਾਂ ਦੀ ਤਾਰੀਫ ਕਰਨਾ ਬਣਦੀ ਆ। ਤੇ ਗਾਂਹ ਵੀ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਵਾ, ਇਹ ਵੀ ਬਹੁਤ ਵਧੀਆ ਤਨਦੇਹੀ ਨਾਲ ਨਿਭਾ ਰਹੇ ਨੇ। ਤੇ ਦੂਜੀ ਬੇਨਤੀ ਇਹ ਆ ਕਿ ਜਿਹੜਾ ਸਿੱਖ ਧਰਮ ਨਾਲ ਸਾਨੂੰ ਜੇ ਬੂਟੇ ਵੀ ਲਾਉਣੇ ਆ ਤੇ ਆਪਾਂ ਨੂੰ ਸਿੱਖ ਧਰਮ ਦਾ ਵੀ ਬੂਟਾ ਲਾਉਣਾ ਚਾਹੀਦਾ ਵਾ। ਵੇਖੋ, ਇੱਕ ਸਿੱਖ ਤਿਆਰ ਹੁੰਦਾ ਵਾ, ਨਾਲੇ ਇੱਕ ਦੇ ਨਾਲ ਦੋ, ਦੋ ਦੇ ਨਾਲ ਤਿੰਨ। ਸਿੱਖੀ ਦਾ ਜਿਹੜਾ ਨਾ ਸਿੱਖੀ ਦਾ ਬੂਟਾ ਜ਼ਰੂਰ ਲੱਗਣਾ ਚਾਹੀਦਾ ਵਾ। ਹਰ ਇੱਕ ਸਿੱਖ ਧਰਮ ਦੇ ਵਿੱਚ ਹਰ ਇੱਕ ਤੁਹਾਡਾ ਵੀ ਸਾਰਿਆਂ ਵੀਰਾਂ ਦਾ ਫਰਜ਼ ਆ ਕਿ ਇੱਕ ਸਿੰਘ ਕਮ ਸੇ ਕਮ ਇੱਕ ਤਿਆਰ ਕਰੀਏ ਆਪਾਂ। ਇੱਕ ਦਿਨ ਦੇ ਵਿੱਚ ਇੱਕ ਹੀ ਕਰ ਲੈਣਾ, ਆਪਣੀ ਬੜੀ ਤਗੜੀ ਉਪਲਬਧੀ ਹੋਊਗੀ, ਕਿਉਂਕਿ ਸਾਡੇ ਸਿੱਖ ਕੌਮ ਨੂੰ ਬੜੀ ਢਾਹ ਲੱਗੀ ਜਾ ਰਹੀ ਆ। ਅਸੀਂ ਵੀ ਇੱਧਰ ਮੁੜ ਕੇ ਮਹਾਰਾਜ ਦੀ ਚਰਨ ਦੇ ਵਿੱਚ ਆਏ ਆ, ਅਸੀਂ ਵੀ ਸੀਸ ਭੇਟ ਕੀਤਾ ਵਾ ਤੇ ਸਾਰੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ, ਮਹਾਰਾਜ ਦਾ ਸਮਾਗਮ ਚੱਲਣ ਦਿਆ ਵਾ, ਇੱਕ ਸਿੱਖ ਜ਼ਰੂਰ ਤਿਆਰ ਕਰੋ। ਜਿੱਦਾਂ ਇੱਕ ਬੂਟਾ ਆਪਾਂ ਲਾਉਂਦੇ ਨਾ ਇੱਕ ਸਿੱਖ, ਤੇ ਇੱਕ ਬੂਟਾ ਸਿੱਖੀ ਦਾ ਵੀ ਜ਼ਰੂਰ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਵੀਰ ਜੀ। 2000 ਤੋਂ ਬਾਅਦ ਹੈ ਬੂਟਿਆਂ ਦੀ ਕੋਈ ਹੋਰ ਵੀ ਲੱਗ ਸਕਦੇ ਇਲਾਕੇ 'ਚ, ਕੋਈ ਕੀਤੀ ਮੈਜ਼ਰਮੈਂਟ?
ਹਾਂਜੀ, ਮੈਂ ਬੱਲ ਪਿੰਡ ਦੇ ਸਰਪੰਚ ਨਾਲ ਮੇਰੀ ਗੱਲ ਹੋਈ ਸੀ ਤੇ ਉਹ ਕਹਿੰਦੇ ਸਾਡੇ ਵੀ ਸਟੇਡੀਅਮ 'ਚ ਲੱਗਣ ਵਾਲੇ ਆ ਤੇ ਉੱਧਰ ਵੀ ਆਪਾਂ ਲਾਵਾਂਗੇ। ਹੋਰ ਵੀ ਮੈਂ ਤੇ ਖੁੱਲ੍ਹਾ ਕਹਿੰਦਾ ਕਿ ਜੇ ਕਿਸੇ ਨੂੰ ਕੋਈ ਸਾਡੀ ਸਹਾਇਤਾ ਦੀ ਲੋੜ ਹੈ ਤਾਂ ਆਪਾਂ ਸਹਾਇਤਾ ਵੀ ਉਹਦੀ ਕਰਨ ਨੂੰ ਤਿਆਰ ਹੈ। ਅੱਜ ਦੇ ਸਮੇਂ ਦੇ ਵਿੱਚ ਰੁੱਖ ਲਗਾਉਣਾ ਬਹੁਤ ਵੱਡਾ ਪੁੰਨ ਦਾ ਕੰਮ ਹੈ। ਇੱਕ ਕਿਸੇ ਗਰੀਬ ਦੀ ਧੀ ਬੂਹੇ ਉਠਾਉਣੀ ਤੇ ਇੱਕ ਰੁੱਖ ਲਗਾਉਣਾ, ਇਹ ਬਹੁਤ ਵੱਡਾ ਪੁੰਨ ਮੰਨਿਆ ਗਿਆ ਵਾ। ਸੋ 2000 ਛੱਡ ਕੇ ਭਾਵੇਂ ਹੋਰ 20,000 ਲਾਉਣਾ ਪਵੇ, ਜੇ ਲੋੜ ਲੱਗੂਗੀ ਤਾਂ ਆਪਾਂ ਲੈ ਕੇ ਵੀ ਆਵਾਂਗੇ ਤੇ ਲਾਵਾਂਗੇ ਵੀ।
ਬਹੁਤ ਬਹੁਤ ਧੰਨਵਾਦ। ਸੋ ਇਹ ਉਹ ਨੌਜਵਾਨ ਆਗੂ ਨੇ ਜਿਨ੍ਹਾਂ ਵੱਲੋਂ ਜਿਹੜੇ ਨੇ ਉਹ ਬੂਟੇ ਜਿਹੜੇ ਨੇ ਉਹ ਲਗਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਵਿੱਚ ਜਿਹੜੇ ਇਹ ਬੂਟੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਉਹ ਟਰੈਕਟਰ ਟਰਾਲੀ ਦੇ ਵਿੱਚ ਪੂਰੇ ਜਿਹੜੇ ਨੇ ਭਰੇ ਗਏ ਨੇ ਤਾਂ ਜੋ ਕਿ ਬੂਟੇ ਰੱਖੇ ਗਏ ਨੇ, ਤਾਂ ਜੋ ਕਿ ਇਹ ਇੱਕ ਅਲੱਗ ਐਗਜ਼ਾਮਪਲ ਜਿਹੜਾ ਹੈ ਉਹ ਦਿੱਤਾ ਜਾ ਸਕੇ। ਹਾਲਾਂਕਿ ਇਹ ਪਹਿਲਾ ਪਿੰਡ ਹੈ ਜੋ ਕਿ ਕਦੀ ਵੀ ਪੰਚਾਇਤ ਜਿਹੜੀ ਹੈ ਕਿਸੇ ਵੀ ਸਿਆਸੀ ਪਾਰਟੀ ਤੋਂ ਜਿਹੜੀ ਹੈ ਉਹ ਗ੍ਰਾਂਟ ਨਹੀਂ ਲੈਂਦੀ, ਲੇਕਿਨ ਸਭ ਤੋਂ ਵੱਡੀ ਗੱਲ ਇੱਥੇ ਇਹ ਵੀ ਹੈ ਕਿ ਹੁਣ ਇਸ ਪਿੰਡ ਦੇ ਲੋਕ ਜਿਹੜੇ ਨੇ ਉਹ ਬਿਜਲੀ ਜਿਹੜੀ ਹੈ ਉਹ ਮੁਫਤ ਪਾਉਂਦੇ ਹੋਏ ਨਜ਼ਰ ਆਉਣਗੇ ਔਰ ਪਹਿਲਾ ਪਿੰਡ ਬਣੇਗਾ ਜਿਸ ਵਿੱਚ ਬਿਜਲੀ ਜਿਹੜੀ ਹੈ ਗਰੀਬ ਘਰਾਂ ਤੱਕ ਮੁਫਤ ਪਹੁੰਚਦੀ ਹੋਈ ਨਜ਼ਰ ਆਵੇਗੀ। ਲੇਕਿਨ ਕਿਤੇ ਨਾ ਕਿਤੇ 2000 ਦੇ ਕਰੀਬ ਬੂਟੇ ਜਿਹੜੇ ਨੇ ਉਹ ਅੱਜ ਲਗਾਏ ਜਾਣਗੇ। ਛੋਟੇ ਛੋਟੇ ਬੱਚਿਆਂ ਦੇ ਵਿੱਚ ਉਤਸ਼ਾਹ ਜਿਹੜਾ ਹੈ ਉਹ ਵੀ ਵੇਖਣ ਨੂੰ ਮਿਲ ਰਿਹਾ, ਤਾਂ ਜੋ ਕਿ ਇੱਕ ਅਲੱਗ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਕੀਤੀ ਜਾ ਸਕੇ ਔਰ ਆਕਸੀਜਨ ਨੂੰ ਪੂਰੀ ਕਰਨ ਵਾਸਤੇ ਇਹ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਸਨ ਅਤੇ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਜਿੱਥੇ ਅਸੀਂ ਇਹ ਬੂਟੇ ਲਗਾ ਰਹੇ ਨੇ ਉੱਥੇ ਸਾਨੂੰ ਜਿਹੜਾ ਹੈ ਸਿੱਖੀ ਦਾ ਬੂਟਾ ਵੀ ਜਿਹੜਾ ਹੈ ਇੱਕ ਇੱਕ ਜ਼ਰੂਰ ਲਾਉਣਾ ਚਾਹੀਦਾ, ਤਾਂ ਜੋ ਕਿ ਅਸੀਂ ਆਪਣੀ ਸਿੱਖੀ ਨੂੰ ਜਿਹੜਾ ਹੈ ਪ੍ਰਮੋਟ ਕਰ ਸਕੀਏ। ਲੇਕਿਨ ਕਿਤੇ ਨਾ ਕਿਤੇ ਇਹ ਪਿੰਡ ਸਚੰਦਰ ਪਿੰਡ ਜਿਹੜਾ ਹੈ ਉਹ ਜ਼ਰੂਰ ਇੱਕ ਐਗਜ਼ਾਮਪਲ ਬਣਦਾ ਹੋਇਆ ਨਜ਼ਰ ਆਵੇਗਾ ਜਦੋਂ ਇਸ ਜਗ੍ਹਾ ਦੇ ਉੱਤੇ ਬਿਜਲੀ ਜਿਹੜੀ ਹੈ ਆਮ ਲੋਕਾਂ ਦੇ ਘਰ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆਵੇਗੀ। ਲੇਕਿਨ ਅੱਜ ਲੈ ਕੇ ਜਿਹੜਾ ਹੈ ਅੱਜ ਮੇਲਾ ਜਿਹੜਾ ਹੈ ਉਹ ਏਅਰਪੋਰਟ ਦੇ ਅੰਦਰ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ, ਬਰਸੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ ਅਤੇ ਇਸ ਬਰਸੀ ਦੇ ਦੌਰਾਨ ਜਿਹੜੇ ਨੇ ਇਸ ਸਚੰਦਰ ਪਿੰਡ ਦੇ ਵਿੱਚ 2000 ਦੇ ਕਰੀਬ ਬੂਟੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ, ਤਾਂ ਜੋ ਕਿ ਵਾਤਾਵਰਨ ਨੂੰ ਸ਼ੁੱਧ ਜਿਹੜਾ ਹੈ ਉਹ ਕੀਤਾ ਜਾ ਸਕੇ। ਅਤੇ ਨਾਲ ਨਾਲ ਇਸ ਪਿੰਡ ਦੇ ਵਿੱਚ ਵੱਡੀ ਅਨਾਉਂਸਮੈਂਟ ਜਿਹੜੀ ਆ ਉਹ ਜ਼ਰੂਰ ਕੀਤੀ ਗਈ ਕਿ ਇਸ ਪਿੰਡ ਦੇ ਵਿੱਚ ਗਰੀਬ ਲੋਕਾਂ ਦੇ ਘਰ ਤੱਕ ਫ੍ਰੀ ਬਿਜਲੀ ਜਿਹੜੀ ਹੈ ਉਹ ਪਹੁੰਚਾਈ ਜਾਵੇਗੀ, ਤਾਂ ਜੋ ਕਿ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਸਕੇ ਤੇ ਗਰੀਬ ਲੋਕਾਂ ਦੇ ਲਈ ਇੱਕ ਵਧੀਆ ਕਮਿਊਨਿਟੀ ਹਾਲ ਬਣਾਇਆ ਜਾਵੇਗਾ ਜੋ ਕਿ ਪੈਲਸ ਦੀ ਤਰ੍ਹਾਂ ਹੋਵੇਗਾ, ਤਾਂ ਜੋ ਕਿ ਲੋਕ ਜਿਹੜੇ ਨੇ ਉਸ ਕਮਿਊਨਿਟੀ ਹਾਲ ਦੇ ਵਿੱਚ ਪਹੁੰਚ ਕੇ ਆਪਣਾ ਇੱਕ ਅਲੱਗ ਵਿਆਹ ਜਿਹੜਾ ਹੈ ਜਾਂ ਆਪਣੇ ਘਰ ਦੇ ਪ੍ਰੋਗਰਾਮ ਜਿਹੜੇ ਨੇ ਉਹ ਕਰ ਸਕਣਗੇ ਅਤੇ ਇਸ ਦੇ ਜਿਹੜੀ ਫੀਸ ਜਿਹੜੀ ਹੈ ਉਹ ਨਾਰਮਲ ਜਿਹੜੀ ਹੈ ਉਹ ਰੱਖੀ ਜਾਵੇਗੀ। ਲੇਕਿਨ ਜੇਕਰ ਇਸ ਪਿੰਡ ਦੇ ਵਿੱਚ ਬੱਤੀ ਗਰੀਬ ਲੋਕਾਂ ਦੇ ਘਰ ਤੱਕ ਪਹੁੰਚ ਜਾਵੇਗੀ ਤਾਂ ਸ਼ਾਇਦ ਸਭ ਤੋਂ ਵੱਡੀ ਉਪਲਬਧੀ ਜਿਹੜੀ ਹੈ ਇਸ ਪਿੰਡ ਦੀ ਨਜ਼ਰ ਆਵੇਗੀ। ਕੈਮਰਾਮੈਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।